ਲਾਜ਼ਮੀ ਆ ਹੋਣਾ ਮੁੱਲ ਸੋਨੇ ਦਾ ਵੀ ਚੜਨਾ, ਅੜੀਏ ਤੂੰ ਮੈਨੂੰ ਰਾਣੀ ਹਾਰ ਲੱਗੀ ਜਾਨੀ ਐ। ਲਾਜ਼ਮੀ ਆ ਹੋਣਾ ਮੁੱਲ ਸੋਨੇ ਦਾ ਵੀ ਚੜਨਾ, ਅੜੀਏ ਤੂੰ ਮੈਨੂੰ ਰਾਣੀ ਹਾਰ ਲੱਗੀ ਜਾਨੀ ਐ।
ਕਿਆ ਬਾਤ ਹੈ, ਕਿਆ ਬਾਤ ਹੈ, ਕਿੰਨਾ ਸੋਹਣਾ ਗੀਤ ਹੈ, ਕਿੰਨੇ ਸੋਹਣੇ ਲਿਰਿਕਸ ਨੇ। ਬਟ ਲਿਆਓ ਜੀ।
ਕੀ?
ਰਾਣੀ ਹਾਰ।
ਓਏ ਗਾਣਾ ਆਇਆ ਯਾਰ,
ਮੈਨੂੰ ਰਾਣੀ ਹਾਰ ਲੱਗੀ ਜਾਨੀ।
ਤੈਨੂੰ ਹਰ ਵਾਰੀ ਦੱਸਣਾ ਪੈਂਦਾ, ਮੈਂ ਗਾਣਾ ਜਿਹੜਾ ਆਇਆ ਹੁੰਦਾ ਉਹ ਗਾਉਣਾ ਆ।
ਹਰ ਵਾਰੀ ਰਾਣੀ ਹਾਰ ਗਾਣਾ ਆਉਂਦਾ, ਦੱਸੋ ਮੈਨੂੰ।
ਹੁਣ ਰਾਣੀ ਹਾਰ ਮੈਂ ਉਹਨੂੰ ਨੀ ਲੱਗਦਾ ਜਿਹਦਾ ਵਿਆਹ ਹੋਏ ਨੂੰ 6 ਸਾਲ ਹੋ ਗਏ ਆ, ਤੈਨੂੰ ਕਿੱਥੋਂ ਲੈਣਾ?
ਨਹੀਂ ਬਈ, ਮੈਨੂੰ ਦੇਖ ਕੇ ਰਾਣੀ ਹਾਰ ਗੀਤ ਗਾ ਰਹੇ ਹੋ ਤਾਂ ਰਾਣੀ ਹਾਰ ਚਾਹੀਦਾ ਹੀ ਚਾਹੀਦਾ ਆ।
ਉਹਨੂੰ ਦੇਖ ਕੇ ਮੈਂ ਪਤਾ ਨਹੀਂ ਕਿੰਨੀ ਵਾਰੀ ਕਿਹੜੇ ਕਿਹੜੇ ਗਾਣੇ ਗਾਏ ਆ, ਉਹਨੂੰ ਵਿਚਾਰੀ ਨੂੰ ਕੋਈ ਮਿਲਿਆ ਨਹੀਂ, ਤੈਨੂੰ ਕਿੱਥੋਂ ਲੈਣਾ? ਸੋ ਗਾਣਾ ਰਿਲੀਜ਼ ਹੋਇਆ ਜੀ ਸੱਤੀ ਢਿੱਲੋਂ ਹੋਰਾਂ ਦਾ, ਅਫੀਸ਼ੀਅਲ ਵੀਡੀਓ ਰਿਲੀਜ਼ ਹੋਇਆ।
ਜੀ। ਯੈਸ।
ਗਾਣੇ ਦਾ ਨਾਮ ਰਾਣੀ ਹਾਰ ਹੈ, ਗਾਇਆ ਸੱਤੀ ਢਿੱਲੋਂ ਹੋਣਾ ਨੇ, ਲਿਖਿਆ ਅਫਸਰ ਨੇ, ਔਰ ਅਫਸਰ ਨੇ ਗਾਣਾ ਲਿਖ ਕੇ ਨਦਾਨੀ ਕੀਤੀ ਆ।
ਅਫਸਰ ਨੇ ਆ। ਇਹ ਮੇਰਾ ਡਾਇਲੌਗ ਸੀ, ਗੱਲ ਤਾਂ ਇਹ ਮੇਰਾ ਡਾਇਲੌਗ ਸੀਗਾ
ਚੱਲ ਤੂੰ ਬੋਲ ਲਾ,
ਯਾਰ, ਮੇਰਾ ਡਾਇਲੌਗ ਚੋਰੀ ਕਰ ਲਿਆ। ਦੇਖ ਲਓ, ਮੈਂ ਕੈਮਰੇ ਤੇ ਕਹਿ ਰਹੀ ਹਾਂ ਇਹ ਚੀਜ਼।
ਚੱਲ ਅਗਲੀ ਲਾਈਨ ਤੂੰ ਬੋਲ ਲਾ।
ਠੀਕ ਹੈ, ਅਗਲੇ ਮੈਂ ਬੋਲਾਂ। ਇਹਦੇ ਵਿੱਚ ਲਿਰਿਕਸ ਬਹੁਤ ਪਿਆਰੇ ਨੇ। ਬਾਕੀ ਜਦੋਂ ਉਹਨਾਂ ਨੇ ਸ਼ਬਦਾਂ ਦੀ ਗੱਲ ਕੀਤੀ ਹੈ ਵੀ ਸ਼ਬਦਾਂ ਦੀ ਹੇਰ ਫੇਰ, ਬਿੰਦੀ ਅਤੇ ਕੰਨੇ ਵਾਲੀ ਗੱਲ, ਤੇ ਮੈਨੂੰ ਨਹੀਂ ਗਾਣਾ ਆਉਂਦਾ ਮੈਨੂੰ, ਬਟ ਪਤਾ ਆ
ਮੈਨੂੰ ਪਤਾ ਤੇਰੇ ਕੋਲ ਨਹੀਂ ਹੋਣੀ। ਹਾਂ, ਉਹ ਗਾਣੇ ਦੇ ਵਿੱਚ ਗੱਲ ਹੈਗੀ ਆ, ਸ਼ਬਦਾਂ ਨੇ ਸਿੱਖੇ ਤੇਥੋਂ ਬਿੰਦੀਆਂ ਤੇ ਹੋੜੇ ਨੇ।
ਹੋੜੇ ਨੇ।
ਬਹੁਤ ਕਮਾਲ ਦੀ ਲਿਖਤ ਆ, ਪੰਜਾਬੀ ਅੱਖਰਾਂ ਦੀ ਚੋਣ ਕਰਕੇ ਗਾਣੇ ਦੇ ਵਿੱਚ ਪਾਉਣਾ ਔਰ ਤਾਲੀਮਾਂ ਵਾਲੀਮਾ ਇਦਾਂ ਦੇ ਸ਼ਬਦਾਂ ਦਾ ਇਸਤੇਮਾਲ ਕੀਤਾ ਅਫਸਰ ਹੋਣਾ ਨੇ ਗਾਣੇ ਦੇ ਵਿੱਚ।
ਵਾਲੀਮਾ, ਹਾਂ,
ਔਰ ਮੈਨੂੰ ਲੱਗਦਾ ਕਿ ਇਦਾਂ ਦੀ ਲਿਖਤਾਂ ਦੀ ਆਪਾਂ ਨੂੰ ਲੋੜ ਆ। ਜਦੋਂ ਅਸੀਂ ਇਦਾਂ ਪੰਜਾਬੀ ਸ਼ਬਦਾਂ ਦੇ ਨਾਲ ਭਰੇ ਹੋਏ ਗੀਤ ਸੁਣਾਂਗੇ ਤਾਂ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਵੀ ਪਤਾ ਲੱਗੂਗਾ ਕਿ ਹੋੜੇ ਕਨੋੜੇ ਦੇ ਵਿੱਚ ਫਰਕ ਕੀ ਹੁੰਦਾ।
ਫਰਕ ਕੀ ਆ, ਲਾਈਕ ਬਿਲਕੁਲ ਜੀ, ਹੋੜਾ ਕਨੋੜਾ ਹਨਾ, ਪੰਜਾਬੀ ਦੇ ਸ਼ਬਦ ਇਹ ਸਾਨੂੰ ਬਹੁਤ ਜ਼ਰੂਰੀ ਆ ਸਿੱਖਣੇ, ਬਟ ਜਦੋਂ ਇਹ ਗਾਇਕੀ ਦੇ ਵਿੱਚ ਆ ਜਾਂਦੇ ਆ ਤੇ ਹੋਰ ਪਿਆਰੇ ਲੱਗਦੇ ਆ। ਬਾਕੀ ਵੀਡੀਓ ਬਹੁਤ ਪਿਆਰੀ ਆ ਗੀਤ ਦੀ, ਹੈ ਨਾ?
ਔਰ ਸੱਤੀ ਢਿੱਲੋਂ ਮਤਲਬ ਜਿਹੜੀ ਉਹਦੀ ਵੋਕਲ ਹੈ ਬਾਈ ਦੀ, ਉਹ ਬੜੀ ਕਮਾਲ ਹੈ। ਉਹ ਮੈਨੂੰ ਲੱਗਦਾ ਬਣੀ ਐਸੇ ਗੀਤਾਂ ਵਾਸਤੇ ਆ।
ਮੈਲੋਡੀ ਮੋਸਟਲੀ ਕਹਿੰਦੇ ਹੁੰਦੇ ਸਾਰੇ ਕਲਾਕਾਰ ਇਹ ਕੁੜੀਆਂ ਦੇ ਲਈ ਗੀਤ ਕੱਢਿਆ ਹੈ ਨਾ,
ਹਾਂ, ਇਹ ਕਲਾਕਾਰ ਕੁੜੀਆਂ ਦਾ ਹੈ, ਇਹ ਕੁੜੀਆਂ ਵਾਲੇ ਗਾਣੇ ਜ਼ਿਆਦਾ ਗਾਉਂਦਾ।
ਔਰ ਉਹ ਫੈਂਡ ਹੋਇਆ ਨਾ ਕੁੜੀਆਂ ਦਾ ਕਲਾਕਾਰ, ਮੁੰਡਿਆਂ ਨੇ ਕਹਿਣਾ ਜਾ ਤੂੰ ਕੁੜੀਆਂ ਲਈ ਗਾਣੇ ਗਾ ਫਿਰ।
ਉਹ ਨਹੀਂ ਨਹੀਂ, ਉਹਨੇ ਪਹਿਲਾਂ ਮੁੰਡਿਆਂ ਵਾਸਤੇ ਵੀ ਦੋ ਗਾਣੇ ਛੱਡੇ ਆ। ਉਹ ਜਦੋਂ ਤੁਸੀਂ ਦੇਖੋਗੇ ਪਹਿਲੇ ਗਾਣੇ ਵੀ ਜਿਹੜੇ ਆ ਉਹ ਵੀ ਬੜੇ ਬਾਕਮਾਲ ਨੇ।
ਆ ਗਈ ਨਾ ਮੁੰਡਿਆਂ ਦੀ ਗੱਲ, ਹੋ ਗਿਆ ਨਾ ਫੈਂਡ, ਹੋ ਗਿਆ ਨਾ ਨਾਲ ਦੀ ਨਾਲ।
ਨਾਲ ਦੇ ਨਾਲ ਬਸ ਅਸੀਂ ਇਹੀ ਕਹਾਂਗੇ ਜੀ, ਬਹੁਤ ਪਿਆਰਾ ਗੀਤ ਆ ਔਰ ਹਰੇਕ ਚੀਜ਼ ਤੋਂ ਬੜਾ ਆਪਾਂ ਕਹਿ ਸਕਦੇ ਕਿ ਭਰਪੂਰ ਹੈ ਇਹ ਗੀਤ। ਲਿਰਿਕਸ ਦੀ ਗੱਲ ਕਰੀਏ ਬਹੁਤ ਸੋਹਣਾ, ਗਿੱਲ ਸਾਹਿਬ ਉਹਨਾਂ ਨੇ ਮਿਊਜ਼ਿਕ ਕੀਤਾ ਬਹੁਤ ਵਧੀਆ, ਔਰ ਸੱਤੀ ਢਿੱਲੋਂ ਬਾਈ ਦੀ ਵੋਕਲ ਆ ਤੇ ਅਫਸਰ ਦੀ ਕਲਮ ਚੱਲੀ ਆ।
ਬਿਲਕੁਲ ਜੀ, ਅਫਸਰ ਬਹੁਤ ਸੋਹਣਾ ਲਿਖਦੇ ਨੇ। ਸੋ let's see ਜੀ, ਅਗਲੇ ਪ੍ਰੋਜੈਕਟਸ ਵੀ ਅਸੀਂ ਵੇਟ ਕਰਾਂਗੇ ਕਿ ਨਹੀਂ ਰਾਣੀ ਹਾਰ ਤੋਂ ਬਾਅਦ।
ਬਿਲਕੁਲ ਬਿਲਕੁਲ, ਕਹਿੰਦੇ ਚੰਗੀ ਚੀਜ਼ ਆਵੇ ਤੇ ਉਹਨੂੰ ਵਧਾਵਾ ਦੇਣਾ ਚਾਹੀਦਾ, ਪ੍ਰਮੋਟ ਕਰਨਾ ਚਾਹੀਦਾ। ਸੋ ਚੰਗੇ ਗੀਤਾਂ ਦੀ ਸਾਡੇ ਸਮਾਜ ਨੂੰ ਲੋੜ ਆ ਔਰ ਇਹ ਬਹੁਤ ਸੋਹਣਾ ਗੀਤ ਆ।
ਯੈਸ,
ਕਿਸੇ ਕੁੜੀ ਦੀ ਤਾਰੀਫ ਕੀਤੀ ਔਰ ਰਾਣੀ ਹਾਰ ਕਿਹਾ ਗਿਆ ਕਿ ਤੂੰ ਰਾਣੀ ਹਾਰ ਤੂੰ ਹੀ ਆ, ਤੈਨੂੰ ਗਹਿਣੇ ਦੀ ਲੋੜ ਨਹੀਂ।
ਹਾਂ ਬਿਲਕੁਲ ਸਹੀ। ਤਾਂ ਹੀ ਤੁਸੀਂ ਕਹਿ ਰਹੇ ਹੋ ਕਿ ਮੈਨੂੰ ਰਾਣੀ ਹਾਰ ਲੈ ਕੇ ਨਹੀਂ ਆਏ।
ਹਾਂ, ਤੂੰ ਆਪ ਹੀ ਰਾਣੀ ਹਾਰ।
ਸੋ ਜੀ ਹਰ ਕੁੜੀ ਆਪਣੇ ਆਪ 'ਚ ਰਾਣੀ ਹਾਰ ਆ, ਆਪਣੇ ਪਾਰਟਨਰ ਵਾਸਤੇ, ਆਪਣੇ ਪਰਿਵਾਰ ਵਾਸਤੇ।
ਠੀਕ ਹੈ ਜੀ, ਠੀਕ ਹੈ। ਪਰ ਮੈਂ ਨਾ ਇੱਕ ਚੀਜ਼ ਸੋਚ ਰਹੀ ਸੀ, ਤੁਸੀਂ ਤਾਰੀਫ ਕਰ ਰਹੇ ਸੀ ਕੁੜੀਆਂ ਦੀ, ਮੈਂ ਇੰਟਰਰਪਟ ਕਰਤਾ। ਵੈਸੇ ਕੁੜੀਆਂ ਤਾਰੀਫ ਤੇ ਲਾਇਕ ਹੁੰਦੀਆਂ ਹੀ ਨੇ, ਇਹ ਗੱਲ ਬਿਲਕੁਲ ਸਹੀ ਹੈ। ਬਟ ਮੈਂ ਸੋਚ ਰਹੀ ਸੀ ਅਫਸਰ ਨੇ ਹਨਾ ਮਤਲਬ ਕਿ ਕਿੰਨੀ ਵੱਡੀ ਨਾਦਾਨੀ ਕੀਤੀ ਆ ਹਨਾ, ਉਹਨੂੰ ਕਿੰਨਾ ਪਿਆਰ ਡੂੰਘਾ ਹੋਇਆ ਹੋਣਾ ਕਿ ਕਈ ਗੱਜ ਤੋਂ ਵੇਟ ਕਰਦਾ ਹੁੰਦਾ ਉਹਦੀ, ਉਹ ਜਦੋਂ ਆਉਂਦੀ ਹੁੰਦੀ ਆ ਹਨਾ, ਕੀ ਸੋਚ ਕੇ ਲਿਖਿਆ ਹੋਣਾ, ਕਿੱਥੇ ਬਹਿ ਕੇ ਲਿਖਿਆ। ਹੁਣ ਨਹੀਂ ਪੁੱਛੋਗੇ ਕਿੱਥੇ ਬਹਿ ਕੇ ਲਿਖਿਆ ਅਫਸਰ ਨੂੰ?
ਉਹ ਮੈਂ ਦੱਸੂਗਾ ਵੀ ਉਹਨੇ ਕਿੱਥੇ ਬਹਿ ਕੇ ਲਿਖਿਆ, ਆਪਾਂ ਦੱਸ ਨਹੀਂ ਸਕਦੇ।
ਇਹ ਨਹੀਂ ਭੇਤ ਖੋਲ ਦੇਣਾ, ਕੋਈ ਗੱਲ ਨਹੀਂ, ਅਫਸਰ ਨੇ ਕਹਿਣਾ ਮੁੜ ਕੇ ਤੈਨੂੰ ਮੈਂ ਦੱਸਣਾ ਨਹੀਂ।
ਅਫਸਰ ਨੇ ਬਹੁਤ ਸੋਹਣਾ ਗਾਣਾ ਲਿਖਿਆ ਤੇ ਤੁਸੀਂ ਬਾਕੀ ਅਸੀਂ ਤੁਹਾਨੂੰ ਇਹੀ ਕਵਾਂਗੇ YouTube ਤੇ ਜਾਓ, ਸੱਤੀ ਢਿੱਲੋਂ ਤੇ ਅਫਸਰ X ਜਾ ਕੇ ਚੈੱਕ ਕਰੋ ਤੇ ਤੁਹਾਨੂੰ ਮਜ਼ਾ ਆਊਗਾ ਗੀਤ ਸੁਣ ਕੇ।
ਜਾਓ, ਜ਼ਰੂਰ ਸੁਣੋ ਜੀ। Rani Haar.
ਸਾਡੇ ਵੱਲੋਂ 5 ਸਟਾਰ ਚੋਂ ਕਿੰਨੇ?
ਮੈਂ ਕਿੰਨੇ ਦੇਵਾਂਗੀ?
ਹਾਂ।
ਮੈਂ ਇਹ ਕਹਿਣਾ ਕਿ 4.99।
4.99।
99 ਹੈ ਨਾ?
ਹਾਂ।
0.11 ਪਤਾ ਕਿਉਂ ਕੱਟਿਆ? Because ਮੈਂ ਹੋਰ ਜ਼ਿਆਦਾ ਐਕਸਪੈਕਟ ਕਰ ਰਹੀ ਹਾਂ ਉਹਨਾਂ ਤੋਂ, ਤਾਂ ਕਰਕੇ ਉਹਦੇ ਮਾਰਕਸ ਕੱਟੇ ਨੇ। ਵੈਸੇ ਕੱਟਣ ਵਾਲੇ ਕੌਣ ਹੁੰਦੇ ਆ, ਬਟ 4.99 ਇਸ ਗਾਣੇ ਨੂੰ। ਸੋ ਇਸ ਤੋਂ ਵੀ ਵਧੀਆ ਲੈ ਕੇ ਆਇਓ, ਜਿਹਦੇ ਵਿੱਚ ਫੁੱਲਾਂ ਦੀ ਗੱਲ ਹੋਵੇ, ਚਾਹੇ ਰਾਣੀ ਹਾਰ ਦੀ ਗੱਲ ਹੋਵੇ, ਜਿਹਦੀ ਮਰਜ਼ੀ ਗੱਲ ਹੋਵੇ, ਠੀਕ ਹੈ ਜੀ।
ਸੋ ਜੀ ਗਾਣਾ ਬਹੁਤ ਵਧੀਆ, ਤੁਸੀਂ ਰਾਣੀ ਹਾਰ ਜਾ ਕੇ ਜਰੂਰ ਸੁਣਿਓ ਔਰ ਤੁਸੀਂ ਵੀ ਜਾ ਕੇ ਤੇ ਸਾਡੇ ਇਸ ਕਮੈਂਟ ਬਾਕਸ 'ਚ ਆ ਕੇ ਦੱਸਿਓ ਵੀ ਤੁਹਾਨੂੰ ਕਿਵੇਂ ਲੱਗਿਆ ਰਾਣੀ ਹਾਰ ਬਾਏ ਸੱਤੀ ਢਿੱਲੋਂ। ਮਿਲਦੇ ਹਾਂ ਨੈਕਸਟ ਵਨ।